ਸ਼ਾਇਦ ਬਾਈ ਫੇਸ ਤਾਂ ਬਹੁਤ ਬੰਦੇ ਜਾਣਦਾ ਮੈਂ, ਬਿਜਲੀ ਬੋਰਡ SDO ਆ ਬਾਜਾਖਾਨਾ, ਸਾਰਿਆਂ ਨਾਲੋਂ ਤਕਰੀਬਨ ਵਾ। ਮੈਂ ਆਪਣੀ ਜਾਣ ਪਛਾਣੀ ਤੁਹਾਡੇ ਨਾਲ ਕਰਾਉਣੀ ਚਾਹੁੰਦਾ। ਦੂਸਰੇ ਨੰਬਰ ਤੇ ਮੈਂ ਸਭ ਤੋਂ ਪਹਿਲਾਂ ਜੀ ਆਇਆਂ ਆਖਦਾ ਜਿਨ੍ਹਾਂ ਨੇ ਸਾਡੇ ਸੱਦੇ ਤੇ ਸਾਡੇ ਸ਼ਾਮਲ ਹੋਏ ਆ, ਤੁਸੀਂ ਸਾਡੇ ਸੱਦੇ ਨੂੰ ਕਬੂਲ ਕੀਤਾ। ਜੇਕਰ ਅੱਜ ਦਾ ਸਾਡਾ ਮਕਸਦ ਮੇਨ ਇਹੀ ਆ ਵੀ ਆਪਾਂ ਪਰਾਲੀ ਨਾ ਸਾੜੀਏ, ਆਪਾਂ ਦਾ ਵਾਤਾਵਰਨ ਨੂੰ ਜਾਂ ਇਸ ਨੂੰ ਵਧੀਆ ਕਰਕੇ ਰੱਖੀਏ। ਪਰ ਮੈਂ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਦੇਖੋ, ਅਸੀਂ ਹਰੇਕ ਪਿੰਡ ਗਏ ਆ, ਰਿਕਾਰਡ ਵੀ ਸਾਡੇ ਕੋਲੇ ਸਾਰਾ ਪਿੰਡਾਂ ਦਾ ਹੈਗਾ। ਸਭ ਤੋਂ ਪਹਿਲਾਂ ਇਹੀ ਕਹੂੰਗਾ ਵੀ ਤੁਹਾਡਾ ਪਿੰਡ ਵਧਾਈ ਦਾ ਪਾਤਰ, ਮੈਂ ਤਾਂ ਕਹੂੰਗਾ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਵੀ ਆਪਣੇ ਪਿੰਡ 'ਚ ਕਿਸੇ ਦਾ ਕੋਈ ਕੇਸ ਦਰਜ ਨਹੀਂ ਗਾ ਜਿਹਨੇ ਕੋਈ ਪਰਾਲੀ ਦਾ ਕਿਸੇ ਤੇ ਜੁਰਮਾਨਾ ਪਿਆ ਹੋਵੇ। ਅਸੀਂ ਦੇਖਿਆ ਰਮਾਣਾ ਅਜੀਤ ਸਿੰਘ 10-10, ਬਾਜੇਖਾਨੇ 20-20, 15-15 ਕੇਸ ਆਏ ਇੱਕ ਇੱਕ ਪਿੰਡ ਦੇ, ਜਿਨ੍ਹਾਂ ਨੇ ਜੁਰਮਾਨਾ, ਠੀਕ ਆ ਤੁਹਾਨੂੰ ਦੱਸਿਆ ਨਾ ਹੋਊਗਾ ਵੀ ਉਹਨਾਂ ਨੇ ਅੰਦਰ ਖਾਤੇ ਜਦੋਂ ਜੁਰਮਾਨਾ ਚਲਾਨ ਭਰਿਆ ਗਿਆ, ਚਲਾਨ ਭਰਿਆ ਜਾਂਦਾ, ਕਿਉਂਕਿ ਜਦੋਂ ਚਲਾਨ ਆਪਾਂ ਹੋ ਜਾਂਦਾ, ਲੋਨ ਵਗੈਰਾ ਸਭ ਕੁਝ, ਲਿਮਟਾਂ ਸਭ ਕੁਝ ਬੰਦ ਹੋ ਜਾਂਦੀਆਂ, ਜਾਂ ਪਾਸਪੋਰਟ, ਕਈ ਪ੍ਰੋਬਲਮ ਆ ਜਾਂਦੀਆਂ, ਉਹ ਅਗਲਾ ਦੱਸਦਾ ਨਹੀਂ ਤੇ ਭਰ ਕੇ ਕਲੀਅਰ ਕਰ ਦਿੰਦਾ। ਪਰ ਆਪਣੇ ਵਾੜੇ ਭਾਈ ਦੇ ਵਧਾਈ ਦੇ ਪਾਤਰ ਤੁਸੀਂ, ਇੱਕ ਵੀ ਕੇਸ ਨਹੀਂ ਗਾ। ਤੁਸੀਂ ਬਹੁਤ ਸਹਿਯੋਗ ਨਾਲ ਸਾਰਿਆਂ ਨੇ ਆਪ ਇੱਕ ਦੂਜੇ ਦੇ, ਜੇ ਕਹੀਏ ਵੀ ਆਪਾਂ ਪਰਾਲੀ ਦਾ ਪ੍ਰਬੰਧ ਐ ਨਹੀਂ ਹੁੰਦਾ ਵੀ ਇਕੱਲਾ ਦੋ ਬੇਲਰ ਕਰ ਲਏ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਜਿਵੇਂ ਆਪਣੇ ਦੋ ਬੇਲਰ ਸੀ, ਤੁਸੀਂ ਸਾਰਿਆਂ ਨੇ ਵਧੀਆ ਰਲ ਮਿਲ ਕੇ ਕੀਤਾ। ਅੱਗੇ ਤੋਂ ਵੀ ਇਹੀ ਉਮੀਦ ਰੱਖਦੇ ਹਾਂ ਵੀ ਤੁਸੀਂ ਜਿਵੇਂ ਪਿਛਲੇ ਸਾਲ ਰਿਹਾ ਐਵੇਂ ਹੀ ਕਰਾਂਗੇ, ਕਿਉਂਕਿ ਮੇਰੇ ਨਾਲ ਸਰਪੰਚ ਸਾਹਿਬ DC ਦੀ ਮੀਟਿੰਗ ਤੇ ਗਏ ਸੀਗੇ। ਪਿਛਲੀ ਨਾਲੋਂ ਨਾ ਐਤਕੀ ਫਰਕ ਆ। ਪਿਛਲੀ ਵਾਰੀ ਆਪਾਂ ਜਿਵੇਂ ਅਸੀਂ ਮੰਨ ਲਓ, ਮੈਂ ਤਾਂ ਵੈਸੇ ਪਹਿਲੀ ਵਾਰ ਡਿਊਟੀ ਲੱਗੀ ਆ, ਪਿਛਲੀ ਵਾਰ ਡਿਊਟੀ ਲੱਗਣ ਦਾ ਫਰਕ ਸੀਗਾ। ਜਿਵੇਂ ਹੁਣ ਪਿਛਲੀ ਵਾਰੀ ਇਹਨੂੰ ਫਾਈਨ ਹੋ ਗਿਆ, ਉਹਨੂੰ ਸਾਨੂੰ ਐਤਕੀ ਨਿੱਜੀ ਤੌਰ ਤੇ ਕਿਹਾ ਉਹਨਾਂ ਬੰਦਿਆਂ ਨੂੰ ਮਿਲੋ। ਹੁਣ ਦੂਜੀ ਵਾਰੀ ਉਹਨਾਂ ਬੰਦਿਆਂ ਨੂੰ ਫਾਈਨ ਨਹੀਂ ਹੋਣਾਗਾ, ਉਹਨਾਂ ਦੇ ਕੇਸ ਚੱਲੂਗਾ ਉਹਨਾਂ ਵਿਰੁੱਧ। ਮੰਨ ਲਓ ਕੇਸ ਦਾ ਫਾਈਨਲ ਹੋ ਸਕਦਾ, ਸਜ਼ਾ ਹੋ ਜਾਏ, ਕੁਛ ਵੀ ਹੋ ਸਕਦਾ। ਵੀ ਜਿਹੜਾ ਪਹਿਲੀ ਵਾਰੀ ਉਹ ਕਹਿੰਦੇ ਫਾਈਨ ਕਰਨਾ, ਦੂਜੀ ਵਾਰੀ ਨਹੀਂ ਫਾਈਨ ਕਰਨਾ, ਦੂਜੀ ਵਾਰੀ ਕੇਸ ਚੱਲਣਾ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ। ਕਈ ਵਾਰੀ ਤੁਹਾਨੂੰ ਲੱਗਦਾ ਯਾਰ ਸਾਨੂੰ ਵੀ ਅਫਸਰ ਸਾਡੇ ਡਰਾਉਂਦੇ ਆ, ਕਈ ਵਾਰੀ ਆਮ ਹੀ ਆਪਾਂ ਸੋਚਣ, ਇਹ ਡਰਾਉਣ ਵਾਲੀ ਗੱਲ ਨਹੀਂ, ਸਾਡਾ ਮਤਲਬ ਤੁਹਾਨੂੰ ਜਾਗਰੂਕ ਕਰਨਾ। ਫਿਰ ਅਗਲਾ ਕਹਿੰਦਾ ਯਾਰ ਸਾਡੇ ਤਾਂ ਪਤਾ ਨਹੀਂ ਸੀ, ਸਾਨੂੰ ਤਾਂ ਧਿਆਨ 'ਚ ਨਹੀਂ ਆਈ ਸੀ ਗੱਲ। ਤੁਹਾਨੂੰ ਜਾਗਰੂਕ ਕਰਨ ਵਾਸਤੇ ਦੱਸਣ ਲੱਗਿਆ, ਕਿਉਂਕਿ ਪਿਛਲੀ ਵਾਰੀ ਜਦੋਂ ਮੀਟਿੰਗ ਦੇ ਵਿੱਚ DC ਸਾਹਿਬ, ਆਂਗਣਵਾੜੀ ਸਾਰੇ ਸੱਦੇ ਸੀ, ਉਹਦੇ ਵਿੱਚ ਸਰਪੰਚ ਸਾਹਿਬ ਨੇ ਆਪਣੀ ਡਿਮਾਂਡ ਰੱਖੀ ਸੀ ਵੀ ਸਾਡੇ ਪਿੰਡ ਬੇਲਰ ਬਾਹਰ ਜਾ ਰਹੇ ਆ, ਵੀ ਇਹਨਾਂ ਨੂੰ ਦੇਖਿਆ ਜਾਵੇ। ਜਦੋਂ ਬਾਹਰ ਜਾਣ ਦੀ ਗੱਲ ਆਈ, ਉਹਦੀ ਬਿੱਲ ਮੇਰੀ ਜਗਦੀਸ਼ ਜੀ ਨਾਲ ਗੱਲ ਹੋਈ, ਉਹ ਕਹਿੰਦੇ ਸਾਡੇ ਪ੍ਰੋਪਰ ਸੁਖਬੀਰ ਸਿੰਘ ਰੇਟ ਨਹੀਂ ਦਿੰਦੇ ਇਹ। ਇਹ ਡਿਮਾਂਡ ਵੀ ਤੁਹਾਡੀ ਅਸੀਂ ਅੱਜ ਵੀ ਲਵਾਂਗੇ, ਇਹਨਾਂ ਨੂੰ ਪੱਤਰ ਵੀ ਕਿਹਾ ਤੇ ਤੁਹਾਡੀ ਜੇ ਕੋਈ ਵੱਖਰੀ ਜਥੇਬੰਦੀ ਤੌਰ ਤੇ ਵੀ ਲਿਖਣਾ ਚਾਹੁੰਦਾ, ਇਕੱਲੇ ਇਕੱਲੇ ਜ਼ਰੂਰ ਲਿਖਾਇਓ, ਉਹ ਵੀ ਉਹਨਾਂ ਕੋਲੇ ਪਹੁੰਚਾਵਾਂਗੇ ਅਸੀਂ। ਕਿਉਂਕਿ ਜੇ ਅਸੀਂ ਸਾਰਾ ਕੁਝ ਇਹ ਆਪਣਾ ਸਹੀ ਪਰਾਲੀ ਚੱਕੀ ਜੂ, ਸਹੀ ਸਮੇਂ ਸਿਰ ਹੋਊਗਾ ਤਾਂ ਫੇਰ ਹੀ ਹੱਲ ਕਰਾਂਗੇ। ਬਾਕੀ ਇੱਕ ਗੱਲ ਆਪਾਂ ਨੂੰ ਇਹ ਵੀ ਲੱਗਦਾ ਵੀ ਹੁਣ ਪਰਾਲੀ ਆਪਣੇ ਫਰੀਦਕੋਟ ਡਿਸਟ੍ਰਿਕਟ 6 ਲੱਖ ਮੈਟ੍ਰਿਕ ਟਨ ਆ, ਜੇ ਆਪਾਂ ਕਹੀਏ 6 ਲੱਖ ਤਾਂ ਇਹਨੇ ਨਹੀਂ ਸੰਭਾਲਣੀ, ਇਹਦੀ ਤਾਂ ਕਪੈਸਿਟੀ 2 ਲੱਖ ਦੀ ਹੈ। ਕੁਛ ਨਾ ਕੁਛ ਆਪਾਂ ਨੂੰ ਦੂਜੇ ਪਾਸੇ ਵੀ ਧਿਆਨ ਦੇਣਾ ਪਊਗਾ ਵੀ ਆਪਾਂ ਨੂੰ ਜਿਹੜੇ ਹੋਰ ਸੰਦ ਆ, ਜਿਵੇਂ ਹੁਣ ਮਸ਼ੀਨਾਂ ਦੇ ਮਗਰ SMS ਲਾ ਕੇ ਉਹਨੂੰ ਵਧਾ ਕੇ ਉਹਨੂੰ ਆਪਾਂ ਉਹ ਲਾ ਕੇ ਕਰ ਲਈਏ। ਜੇ ਆਪਾਂ ਇਕੱਲੇ ਹੁਣ ਕਈ ਵਾਰੀ ਇਹਨਾਂ ਦੀ ਵੇਟ ਕਰੀ ਜਾਵਾਂਗੇ ਸਾਡੀ ਪਰਾਲੀ ਚੱਕ ਲੈਣ, ਇੱਧਰੋਂ ਵੀ ਥੋੜ੍ਹੀ ਜਿਹੀ ਚੇਂਜ ਤਾਂ ਆਪਾਂ ਨੂੰ ਕਰਨੀ ਪਊਗੀ। ਜੇ ਆਪਾਂ ਇੱਕ ਚੀਜ਼ ਪਿੱਛੇ ਬੈਠੇ ਰਵਾਂਗੇ ਵੀ ਨਹੀਂ ਲਾਉਂਦਾ ਯਾਰ, ਇਹ ਸਾਨੂੰ ਪਰਾਲੀ ਨਹੀਂ ਚੱਕਦੀ, ਵੈਸੇ ਚੱਕਣੀ ਚਾਹੀਦੀ, ਅਸੀਂ ਵੀ ਗੱਲ ਕਰਾਂਗੇ ਵੀ ਤੁਸੀਂ ਪਹਿਲਾਂ ਸਾਡੇ ਫਰੀਦਕੋਟ ਡਿਸਟ੍ਰਿਕਟ ਦੀ ਚੱਕੋ, ਫਿਰ ਬਾਹਰ ਚੱਕ ਲਿਓ। ਇਹ ਤੁਹਾਡੀਆਂ ਮੁਸ਼ਕਲਾਂ ਅਸੀਂ ਵੀ ਧਿਆਨ 'ਚ ਲਵਾਂਗੇ। ਬਾਕੀ ਜੇ ਇੱਕ ਛੋਟੀ ਜਿਹੀ ਹੋਰ ਗੱਲ ਮੈਂ ਸਾਂਝੀ ਕਰਨਾ ਤੁਹਾਡੇ ਨਾਲ, ਵੀ ਬਾਹਲੇ ਸਾਥੀਆਂ ਨਾਲ ਤਾਂ ਮੇਰਾ ਅੱਜ ਹੀ ਮੌਕਾ ਮਿਲਿਆ, ਡਿਊਟੀ ਲੱਗੀ ਹੈ, ਚਲੋ ਸੋ ਵੀ ਰੂਬਰੂ ਹੋਏ ਆ। ਤੁਹਾਡੇ ਪਿੰਡ 'ਚ ਬਿਜਲੀ ਤੌਰ 'ਤੇ ਵੀ ਕੰਮ ਕਰਦੇ ਆ, ਵੈਸੇ ਸਾਰਿਆਂ ਨੂੰ ਪਤਾ ਹੀ ਆ ਸਾਰੇ ਮੈਂਬਰਾਂ ਨੂੰ, ਤੁਸੀਂ ਉਹ ਡਿਊਟੀ ਤੌਰ 'ਤੇ ਵੀ ਆਪਣਾ ਕਿਹੋ ਜਿਹਾ ਵਤੀਰਾ, ਕਿਸ ਤਰ੍ਹਾਂ ਕੰਮ ਕਰ ਰਹੇ ਹਨ। ਤੇ ਜਦੋਂ ਮੈਂ ਸਭ ਤੋਂ ਪਹਿਲਾਂ ਆਇਆ ਸੀਗਾ ਤੁਹਾਡੇ ਪਿੰਡ ਦੀ, ਜਦੋਂ ਫਿਰਨੀ ਆ ਕੇ ਸਭ ਤੋਂ ਪਹਿਲਾਂ ਮੇਰੀ ਆਦਤ ਸੀ ਸਾਰੇ ਫਿਰਨੀਆਂ ਦੇਖੀਆਂ। ਤੁਹਾਡੇ ਪਿੰਡ ਦੀ ਫਿਰਨੀ ਜਦੋਂ ਆ ਕੇ ਦੇਖਿਆ, ਕਿਸੇ ਵੀ ਫਿਰਨੀ ਦੇ ਉੱਤੋਂ ਦੀ ਟਰੈਕਟਰ ਦੀ ਟਰਾਲੀ ਵੀ ਲੱਗਦੀ ਸੀ। ਗੁਰਜੀਤ ਸਿੰਘ ਜੇਈ ਸੀ, ਸ਼ਾਇਦ ਤੁਹਾਨੂੰ ਪਤਾ ਹੀ, 25-26 ਪੋਲ ਅਸੀਂ ਪਿੰਡ ਦੀਆਂ ਫਿਰਨੀ ਤੇ ਲਵਾ ਕੇ ਪਹਿਲਾਂ ਮੈਂ ਲੱਗਿਆ, ਮੈਂ ਕਹਿ ਰਿਹਾ ਪਿੰਡ ਦਾ ਕੰਮ ਹੋਣਾ ਚਾਹੀਦਾ, ਇਹ ਜ਼ਰੂਰੀ ਹੈ। ਮੈਂ ਕਹਿੰਦਾ ਇਹੋ ਜਿਹੀ ਵੀ ਜੇ ਕੋਈ ਪ੍ਰੋਬਲਮ ਹੋਈ ਤਾਂ ਤੁਹਾਡੇ ਨਾਲ ਆ। ਇੱਕ ਨਾ ਬਿਜਲੀ ਬੋਰਡ ਦੇ ਤੌਰ 'ਤੇ ਚਲੋ ਇਹ ਵੱਖਰਾ ਇਸ਼ੂ ਮੈਂ ਲੱਗਿਆ ਕਰ, ਤੁਹਾਡਾ ਪਿੰਡ ਤੇ ਬਾਜਾਖਾਨਾ ਅਸੀਂ ਇੱਕ ਐਸਟੀਮੇਟ ਤਿਆਰ ਕੀਤਾ ਜੀ, ਫਾਲਟਲੈਸ ਹੋਵੇ, ਪਿੰਡ ਦੀ ਸਪਲਾਈ ਬੰਦ ਨਾ ਹੋਵੇ। ਇਹ ਵੀ ਮੈਂ ਤੁਹਾਨੂੰ ਆਪ ਵਿਸ਼ਵਾਸ ਦਿਵਾਉਣਾ ਵੀ ਤੁਹਾਡੇ ਨਾਲ ਲੱਗ ਕੇ ਨਾ, ਜੇ ਤੁਹਾਡੀ ਜੇ ਕੋਈ ਇਹੋ ਜਿਹੀ ਪ੍ਰੋਬਲਮ ਹੋਈ ਉਹ ਵੀ ਮੇਰੇ ਨਾਲ ਦੱਸਿਓ, ਕਦੋਂ ਮਰਜ਼ੀ ਡਿਸਕਸ ਕਰੋ। ਤੇ ਜੇ ਮੈਨੂੰ ਉਮੀਦ ਵੀ ਆ ਤੁਹਾਡੇ ਤੋਂ ਵੀ ਜੇ ਤੁਸੀਂ ਪਰਾਲੀ ਵਾਲਾ ਵੀ ਸਾਡਾ ਮੇਰਾ ਵੀ ਸਹਿਯੋਗ ਦਿਓਗੇ ਤੇ ਮੈਂ ਵੀ ਤੁਹਾਡਾ ਹਰ ਜੇ ਕਿਸੇ ਵੀ ਕੰਮ ਦੇ ਵਿੱਚ ਆ ਵੱਧ ਤੋਂ ਵੱਧ ਸਹਿਯੋਗ ਦੇਵਾਂਗਾ। ਬਾਕੀ ਇੱਕ ਮੈਂ ਤੁਹਾਨੂੰ ਅੱਜ ਹੋਰ ਤੁਹਾਡੇ ਪਿੰਡ ਦੀ ਗੱਲ ਕਰਨੀ ਚਾਹੁੰਦਾ ਵੀ ਕਈ ਵਾਰੀ ਨਾ ਆਪਾਂ ਪਿੰਡਾਂ ਦੇ ਨਾਂ ਮਸ਼ਹੂਰ ਹੁੰਦੇ ਆ ਕਿਸੇ ਚੀਜ਼ ਤੋਂ, ਕੋਈ ਤਾਂ ਕਹਿੰਦਾ ਲੜਾਕੂ ਯਾਰ ਪਿੰਡ ਦੇ ਬੰਦੇ ਹੈ ਨਾ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿੰਦਾ। ਤੁਹਾਡੇ ਪਿੰਡ ਦਾ ਨਾਂ ਸਕੂਲ ਦੇ ਨਾਂ ਨੇ ਸ਼ਾਇਦ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਪਿੰਡ ਦਾ ਸਕੂਲ ਦੇ ਪ੍ਰਾਇਮਰੀ ਨਾਂ 'ਤੇ ਤੁਹਾਡੇ ਪਿੰਡ ਦਾ ਨਾਂ ਵਰਲਡ ਦੇ ਵਿੱਚ ਮਸ਼ਹੂਰ ਆ। ਵੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਇਸ ਪਿੰਡ ਦੇ ਲੋਕ ਸਭ ਤੋਂ ਵੱਧ ਸਿਆਣੇ ਆ, ਜਿਨ੍ਹਾਂ ਨੇ ਆਪਣੇ ਸਕੂਲ ਨੂੰ, ਆਪਣੇ ਬੇਸ ਨੂੰ ਪਹਿਲੀ ਤੋਂ ਪੰਜਵੀਂ ਤੱਕ ਸੁਧਾਰਨ ਦੀ ਕੋਸ਼ਿਸ਼ ਕੀਤੀ। ਇਹਦਾ ਰਿਜ਼ਲਟ ਨਾ ਸਮਾਂ ਪਾ ਕੇ ਮਿਲਦਾ। ਜੇ ਤੁਸੀਂ ਕਹੋਗੇ ਜਿਹੜਾ ਤੁਸੀਂ ਸਕੂਲ ਵਾਲਾ ਕੰਮ ਕੀਤਾ ਉਸੇ ਕਰਕੇ ਅੱਜ ਤੁਹਾਡੇ ਪਿੰਡ ਦੇ ਵਧੀਆ ਰਿਜ਼ਲਟ ਆ, ਚੰਗੀ ਸਿੱਖਿਆ ਕਰਕੇ ਹੈ। ਕਿਉਂਕਿ ਮੈਂ ਵੀ ਇਸ ਸਿਸਟਮ ਦੇ ਵਿੱਚ ਜੁੜਿਆ ਹੋਇਆ। ਮੇਰਾ ਪਿੰਡ ਪੰਜਗਰੀਂ ਕਲਾਂ ਹੈ, ਮੇਰੇ ਕੋਲੇ 1997 ਤੋਂ ਇੱਕ ਕਲੱਬ ਦਾ ਕੈਸ਼ੀਅਰ ਆ ਮੈਂ। ਅਸੀਂ ਨਾ ਤਿੰਨ ਪ੍ਰਾਇਮਰੀ ਸਕੂਲ ਆ ਸਾਡੇ, ਅਡੋਪਟ ਕੀਤੇ ਵੇ ਤਿੰਨੇ ਸਕੂਲ, 450 ਬੱਚਾ ਸਾਡੇ ਕੋਲੇ। ਅਸੀਂ ਸਾਰੇ ਸਾਲ ਦੇ ਲਿਖਣ ਵਾਲੇ ਰਜਿਸਟਰ ਸਕੂਲ ਦੇ ਵਿੱਚ ਲੈ ਕੇ ਰੱਖ ਦਿੰਦੇ ਹਾਂ, ਫਸਟ ਸੈਕਿੰਡ ਥਰਡ ਨਾਮ। ਜੇ ਸਾਡੇ ਪਿੰਡ ਦੇ ਵਿੱਚੋਂ ਬੱਚੇ ਮੰਨ ਲਓ ਨਰੇਗਾ ਦੂਜੀ ਜਿਹੜੀ ਆਪਣੀ ਟੈਸਟ ਹੁੰਦਾ ਨਵੋਦਿਆ ਲਈ, ਜੇ ਫਰੀਦਕੋਟ ਦੇ 10 ਬੱਚੇ ਸਿਲੈਕਟ ਹੁੰਦੇ ਆ ਤਾਂ 4 ਸਾਡੇ ਪਿੰਡ ਦੇ ਹੁੰਦੇ ਆ। ਕਹਿਣ ਦਾ ਮਤਲਬ ਇਹ ਵੀ ਤੁਸੀਂ ਵਧਾਈ ਦੇ ਪਾਤਰ ਅੱਜ ਇਕੱਠੇ ਹੋਏ ਆ। ਮੇਰਾ ਦਿਲ ਕੀਤਾ ਵੀ ਜੋ ਮੈਂ ਇਸ ਚੀਜ਼ ਨਾਲ ਜੁੜਿਆ ਕਰਕੇ ਮੈਂ ਤੁਹਾਨੂੰ ਕਹਾਂ ਯਾਰ ਇਹ ਵੀ ਤੁਸੀਂ ਬਹੁਤ ਵੱਡੀ ਤੁਹਾਡੀ ਕਲਾ ਵੀ, ਜਿਵੇਂ ਤੁਸੀਂ ਇਹ ਇਕੱਲੇ ਇਕੱਲਾ ਕੋਈ ਟੀਚਰ ਨਹੀਂ ਕਰਦਾ, ਤੁਸੀਂ ਸਾਰੇ ਪਿੰਡ ਦਾ ਸਹਿਯੋਗ ਕਰਕੇ ਹੋ ਰਿਹਾ। ਤੇ ਇਵੇਂ ਮੈਂ ਚਾਹੁੰਦਾ ਵੀ ਜੇ ਤੁਸੀਂ ਵੀ ਆਪਾਂ ਅੱਗ ਵਾਲੇ ਪਾਸੇ ਵੀ ਜਿਵੇਂ ਆਪਣਾ ਪਿੰਡ ਪਹਿਲੇ ਨੰਬਰ 'ਤੇ ਆ, ਆਪਾਂ ਇਵੇਂ ਰਹੀਏ। ਕਿਉਂਕਿ ਆਨਲਾਈਨ ਸਿਸਟਮ ਦੇ ਵਿੱਚ ਇਹਨਾਂ ਨੇ ਇਹ ਕੀਤਾ ਵੀ ਜਿਹੜਾ ਪਿੰਡ ਅੱਗ ਨਹੀਂ ਲਾਊਗਾ ਉਹਨੂੰ ਕਿਸੇ ਕਿਸਮ ਦੀ ਗ੍ਰਾਂਟ ਪਿੱਛੇ ਇਨਾਮ ਦੇਣਾ ਜਾਂ ਗ੍ਰਾਂਟਾਂ ਵੀ ਉਹਨੂੰ ਪਹਿਲ ਦੇ ਆਧਾਰ 'ਤੇ ਮਿਲਣਗੀਆਂ। ਤੇ ਮੈਂ ਸਾਰੇ ਆਪਣੇ ਜਿੰਨੇ ਵੀ ਤੁਸੀਂ ਆਏ ਆ, ਸਾਰੇ ਮੈਂਬਰ ਆ, ਜਥੇਬੰਦਕ ਮੈਂਬਰ ਆ, ਸਰਪੰਚ ਆ, ਪੰਚਾਇਤ ਆ, ਅਸੀਂ ਸਾਰਿਆਂ ਦੇ ਨਾਲ ਜੇ ਕਿਸੇ ਦੀ ਪ੍ਰੋਬਲਮ ਆਊਗੀ ਨਾ, ਵੀ ਮੰਨ ਲਓ ਅਸੀਂ ਇੱਥੇ ਬੈਠੇ ਹਾਂ, ਕਿਉਂਕਿ ਮੇਰੀ ਡਿਊਟੀ ਉੱਧਰੋਂ ਬਿਜਲੀ ਬੋਰਡ ਤੋਂ 1.5 ਮਹੀਨੇ ਲਈ ਫ੍ਰੀ ਕੀਤਾ ਹੋਇਆ। ਮੇਰਾ ਹੈੱਡ ਹਾਊਸ ਬਾਜੇਖਾਨੇ ਸੁਸਾਇਟੀ ਦੇ ਵਿੱਚ ਬੈਠੇ ਹਾਂ। ਜਦੋਂ ਵੀ ਕੋਈ ਕਿਸੇ ਨੂੰ ਕੋਈ ਲੋੜ ਆਉਂਦੀ ਹੈ, ਜਿੰਨੀ ਕੁ ਹੈਲਪ ਅਸੀਂ ਜ਼ਰੂਰ ਕਰਾਂਗੇ। ਕਿਸੇ ਦੀ ਕੋਈ ਵਾਰੀ ਪਰਾਲੀ ਲੱਗਦਾ ਵੀ ਨਹੀਂ ਚੱਕਣ ਦੀ, ਜਿੰਨੀ ਕੁ ਸਾਥੋਂ ਕਰ ਸਕਦੇ ਕਰਾਂਗੇ। ਇਹ ਚੀਜ਼ਾਂ ਸਾਡੇ ਵੱਸ ਨਹੀਂ ਤਾਂ ਵੱਖਰੀ ਗੱਲ ਆ, ਉਹ ਵੀ ਆਪਾਂ ਰਲ ਤੁਹਾਡੇ ਸਹਿਯੋਗ ਨਾਲ ਹੀ ਹੋਣਗੀਆਂ। ਜੇ ਮੈਂ ਕੋਈ ਇਕੱਲਾ ਆ ਕੇ ਨਹੀਂ ਕੁਛ ਕਰ ਸਕਦਾ, ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਆਪਾਂ ਵਧੀਆ ਕਰ ਸਕਦੇ ਹਾਂ।
ਬਾਕੀ ਜੇ ਇਸ ਤੋਂ ਬਿਨਾਂ ਵੀ ਕੋਈ ਜਿਵੇਂ ਹੋਰ ਤੁਹਾਨੂੰ ਲੱਗਦਾ ਹੈ ਵੀ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੋਈ ਤਾਂ ਤੁਸੀਂ ਜ਼ਰੂਰ ਪਲੀਜ਼ ਇਕੱਲੇ ਇਕੱਲੇ ਖੜ੍ਹ ਕੇ ਭਾਵੇਂ ਲਿਖਾ ਦਿਓ, ਅਸੀਂ ਤੁਹਾਡੀ ਮੁਸ਼ਕਲ DC ਸਾਹਿਬ ਤੱਕ ਜ਼ਰੂਰ ਪਹੁੰਚਾਵਾਂਗੇ ਵੀ ਸਾਡੀ ਆਹ ਪ੍ਰੋਬਲਮ ਆ। ਜਿਵੇਂ ਕਿ ਹੁਣ ਛੋਟੀ ਜਿਹੀ ਗੱਲ ਆ, ਕਈ ਵਾਰੀ ਹੁਣ ਟਰਾਲੇ ਨਹੀਂ ਲੰਘਦੇ ਤਾਰਾਂ ਥੱਲੇ, ਇਹ ਪ੍ਰੋਬਲਮ ਪਿਛਲੀ ਵਾਰੀ ਦਬੜੀ ਖਾਨੇ ਤੋਂ ਆਈ ਸੀ, ਉਹਨਾਂ ਨੇ ਲਿਖਾਇਆ ਅਤੇ ਅਸੀਂ ਉਹਦਾ ਹੱਲ ਵੀ ਕੀਤਾ। ਜੇ ਤੁਹਾਡੀ ਵੀ ਕੋਈ ਮੁਸ਼ਕਲ ਲੱਗਦੀ ਤਾਂ ਜ਼ਰੂਰ ਕਰਾਂਗੇ ਜਿੱਥੇ ਤੁਹਾਨੂੰ ਲੱਗਦਾ ਹੋਇਆ। ਇੱਕ ਮਿੰਟ ਬਾਅਦ 'ਚ ਲਿਖਾ ਦਿਓ, ਕੋਈ ਨਹੀਂ।
ਲਿਖਾ ਦਿਓ ਜੀ ਬਾਅਦ।
ਹਾਂ, ਅਸੀਂ ਨਾ ਬਾਅਦ 'ਚ ਪੁੱਛਦੇ ਹਾਂ ਤੁਹਾਨੂੰ।
ਕੀ ਕਰਨ ਵਿੱਚ ਤੇਰੇ ਆਈ ਆ ਵੀ ਉਹ ਦੱਸ ਤਾਰਾਂ ਤੇ ਕਰਕੇ ਲੰਘ ਜਾਣਗੇ।
ਹਾਂ ਹਾਂ, ਕੋਈ ਗੱਲ ਨਹੀਂ। ਤੁਸੀਂ ਨਾ ਬਾਅਦ 'ਚ ਐਂ ਨਾ ਪਹਿਲਾਂ ਐਪਲੀਕੇਸ਼ਨ ਲਿਖ ਕੇ ਪੰਚਾਇਤ ਵੱਲੋਂ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਆ ਉਹ ਲੈਟਰ ਲਿਖ ਕੇ ਭੇਜੋ। ਬੇਸ਼ੱਕ ਉਹ ਲੈਟਰ ਨਾ ਐਂ ਨਾ ਕਰੋ, ਸਾਡੇ ਉੱਪਰ ਭਰਾ ਦਿਓ ਇੱਕ ਦੀ ਕੰਪਲੇਂਟ ਦੀ ਤੌਰ 'ਤੇ, ਉਹ ਤਾਂ ਫਿਰ ਮਸਲਾ ਛੇਤੀ ਹੱਲ ਹੋ ਜਾਂਦਾ। ਤੁਸੀਂ ਸਾਨੂੰ ਡਾਇਰੀ ਕਰਾ ਕੇ ਦਿਓ, ਉੱਪਰ ਭੇਜੋ, ਅਸੀਂ ਸਾਰਾ ਹੱਲ ਕਰਾਂਗੇ। ਪਰ ਮੈਂ ਇਹ ਵਾਅਦਾ ਕਰਦਾ ਵੀ ਐਂ ਜੇ ਸਾਡੇ ਕੋਲ ਸਟਾਫ ਹੈ ਨਹੀਂ, ਫੂਕ ਮਾਰਿਆ ਹੱਲ ਨਹੀਂ ਹੋਣਾ। ਜੇ ਅੱਜ ਸ਼ੁਰੂ ਕਰਾਂਗੇ ਇੱਕ ਸਾਲ ਲੱਗੂਗਾ। ਅਸੀਂ ਦਬੜੀ ਖਾਨੇ ਦੀ ਹਾਲਤ 23 ਦੇ ਵਿੱਚ ਆ ਕੇ ਦਿੱਤੀ ਦਰਖਾਸਤ ਤੇ 24 ਦੇ ਵਿੱਚ ਕੰਪਲੀਟ ਕੀਤੀ। ਟਾਈਮ ਲੱਗ ਜਾਂਦਾ ਹਰੇਕ ਚੀਜ਼ ਦਾ, ਜੇ ਆਪਾਂ ਕਹਿ ਦਈਏ ਵੀ ਅੱਜ ਹੀ ਕਰ ਦਈਏ।
ਇੱਕ ਜੀ ਤਾਰਾਂ ਮੰਡੀ ਦੇ ਵਿਚਾਲੇ ਖੰਭਾ ਹੈ, ਉਹ ਤਾਰਾਂ ਨਾ ਜਿਹੜੀਆਂ ਤੇ ਲੇਬਰ ਵਾਲਾ ਬੰਦਾ ਬਚ ਗਿਆ, ਟਰਾਲੇ ਹੁਣ ਹੁੱਕ ਚੱਕਦੇ ਆ, ਕਣਕ ਲੈ ਗਈ, ਝੋਨਾ ਲੈ ਗਿਆ, ਉਹ ਲਾਈਟ ਲੱਗ ਗਈ ਉਹਦੇ ਨਾਲ, ਉਹਨੂੰ ਪਾਸੇ ਦੀ ਆਖਿਆ ਸੀ ਪਰਦੀ ਅਸੀਂ ਵੀ ਸਾਈਡ ਤੇ ਕਰ ਦਿਓ, ਜਮਾਂ ਮੰਡੀ ਦੇ ਵਿਚਾਲੇ ਆ ਜੀ।
ਕਿਤੇ ਵੀ ਹੋਇਆ ਯਾਰ, ਕੋਈ ਵੀ ਪ੍ਰੋਬਲਮ ਆ ਤੁਸੀਂ ਸਾਨੂੰ ਲਿਖਾ ਦਿਓ ਬਾਅਦ 'ਚ। ਹਾਂ ਹਾਂ, ਕਿਉਂਕਿ ਇਹ ਵੀ ਇੱਕ ਹਿੱਸਾ ਹੈ, ਇਹ ਵੀ ਨਾ ਜੇ ਇਹ ਵੀ ਸਾਨੂੰ ਲੱਗਦਾ ਵੀ ਪਰਾਲੀ ਬਣਾਉਣ ਦੇ ਵਿੱਚ ਇਹ ਵੀ ਇੱਕ ਪ੍ਰੋਬਲਮ ਆ, ਬਿਜਲੀ ਬੋਰਡ ਵਾਲੀ ਵੀ ਪ੍ਰੋਬਲਮ ਆ। ਕਿਸੇ ਕੋਈ ਮੰਨ ਲਓ ਕੋਈ ਟਰਾਲਾ ਜਾਂਦਾ ਨਹੀਂ ਤੁਹਾਡਾ, ਕੋਈ ਬਣਾਉਣ ਨਹੀਂ ਜਾਂਦਾ, ਕੋਈ ਬੇਲਰ ਵਾਲਾ ਕਹਿੰਦਾ ਮੈਂ ਉੱਥੋਂ ਚੱਕੂ ਕਿਵੇਂ?
ਨਾ ਜੀ ਟਰਾਲੇ ਹੁਣ ਮੰਨ ਕੇ ਲਿਫਟ ਵਾਲੇ ਟਰਾਲਾ ਚੱਕਦਾ ਤੇ ਉਹ ਟਰਾਲਾ ਤਾਂ ਲੱਗਦਾ, ਬੋਰੀਆਂ ਦਾ ਟਰੱਕ ਭਰਦੇ ਆ ਉਹ ਵੀ ਤਾਂ ਲੱਗਦੀ ਹੈ ਲੇਬਰ, ਤੇ ਲੇਬਰ
ਟਰਾਲੇ ਲੱਗੇ ਨਾ ਪਤਾ ਨਹੀਂ ਹੋਰ ਸੰਦ ਜਿਹੜੇ ਲੈ
ਹਾਂ
ਵਾਲਾ
ਜਾਂਦੇ ਸੰਦ ਜਿਹੜੇ ਉਹ ਵਰਤੇ ਨਾ, ਉਹਨੂੰ ਫਿਰ
ਹਾਂ ਹਾਂ,
ਭੜਕਾ ਕੇ ਮਾਰਿਆ।
ਉਹ ਪੁੱਛਿਆ ਜਾਵੇ ਹੁਣ।
ਹਾਂਜੀ,
ਸੰਦ ਜਿਹੜੇ ਸੰਦ ਲੈ
ਪਰਦੇ ਆਖੀ ਜਾਂਦੇ ਅਸੀਂ ਵੀ ਉਹ ਨਾ ਮੰਡੀ ਦੇ
ਉਹ
ਜਾਂਦੇ ਆ
ਵਿੱਚੋਂ
ਕਰਾਂਗੇ ਗੱਲ।
ਉਹਨੂੰ ਵਰਤਦੇ ਨਹੀਂ।
ਖੰਭੇ ਬਾਹਰ ਕਰੋ ਦੋ ਪਾਸੇ ਦੀ ਗੁਰਕਿਤੇ ਸਹੀ ਕਿ ਨਹੀਂ
ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ ਲਓ ਮਾੜਾ। ਆਪਾਂ ਇਕੱਲੇ ਇਕੱਲੇ ਦੀ ਸੁਣ ਲੈਂਦੇ ਹਾਂ, ਤੁਹਾਡੀ ਬੇਨਤੀ ਸਾਰੇ ਸੁਣਾਂਗੇ, ਰਿਕਾਰਡ 'ਚ ਲੈ ਕੇ ਸੁਣਾਂਗੇ, ਤੁਹਾਡੀ ਲਿਖ ਕੇ ਸੈਕਟਰੀ ਸਾਹਿਬ ਲਿਖਣਗੇ।
ਕੋਈ ਨਹੀਂ, ਇੱਕ ਮਿੰਟ ਵਿੱਚ ਨਾ।
ਹੁਣ 8 ਸਾਲ ਹੋ ਗਏ ਮੈਂ ਅੱਗ ਨਹੀਂ ਲਾਈ।
ਮੈਂ ਤੁਹਾਡੀ ਗੱਲ ਉਹੀ ਤੁਹਾਨੂੰ ਦੱਸਦਾ, ਜਿਹੜੇ ਹੁਣ ਆਪਾਂ ਤੁਸੀਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਜਿਵੇਂ ਸੰਦ ਲਏ ਆ ਹੁਣ ਤੁਸੀਂ ਹਨਾ, ਸਾਰਿਆਂ ਨੇ ਸਬਸਿਡੀਆਂ ਲਈਆਂ ਹੋਈਆਂ।
ਇਹਦੇ ਬਾਅਦ ਬੋਲੂਗਾ ਵਿਰੋਧ ਕਰਨਗੇ ਸਾਰੇ ਪੰਜਾਬ।
ਹੁਣ ਜੇ ਉਹ ਸਬਸਿਡੀ ਲੈ ਕੇ ਵੀ ਬੰਦਾ ਅੱਗ ਲਾਉਂਦਾ, ਉਹ ਤਾਂ ਫਿਰ ਬਹੁਤ ਦੋਸ਼ੀ ਹੈ, ਉਹਨੂੰ ਤਾਂ ਜੁਰਮਾਨਾ ਵੀ ਹੋਊਗਾ, ਉਹ ਤਾਂ ਸਜ਼ਾ ਤੱਕ ਵੀ ਹੋਊਗਾ, ਕਿਉਂਕਿ ਐਤਕੀ ਸਾਨੂੰ ਅੱਗੇ ਵਾਲੀ ਗੱਲ ਨਹੀਂ।
ਹਾਂ, ਅੱਗ ਲਾਉਂਦਾ ਫਿਰ ਉਹਦਾ ਜੁਰਮਾਨਾ ਜੁਰਮਾਨਾ ਕਰੋ ਉਹਨੂੰ। ਜੇ ਉਹਦੇ ਨੁਕਸਾਨ ਹੋਇਆ ਫਿਰ ਸਰਕਾਰ ਨੂੰ ਕਹਿੰਦੇ ਵੀ ਸਬਸਿਡੀ ਬੰਦ ਕਰ ਦੇ, ਨਹੀਂ ਚੱਲਦੇ ਤਾਂ ਉਹ।
ਬਾਪੂ ਜੀ ਗੱਲ ਸੁਣ ਲਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ ਤੁਸੀਂ, ਕੋਈ ਗੱਲ ਨਹੀਂ।
ਕਰਨਗੇ ਗੱਲਾਂ ਵੀ ਕਰਾਂਗੇ, ਮੇਨ ਪੁਆਇੰਟ ਕਰ ਲਗੇ ਅੱਜ ਮੈਂ।
ਗੱਲ ਤਾਂ ਸੁਣ ਲਓ ਯਾਰ, ਵਾਰੀ ਨਾ ਕਰਿਓ ਗੱਲ।
ਤੁਸੀਂ ਇਕੱਲੇ, ਹਾਂ ਇਕੱਲੇ ਇਕੱਲੇ ਕੋਈ ਨਹੀਂ, ਬਾਅਦ 'ਚ ਇਕੱਲੇ ਇਕੱਲੇ ਸੁਣ ਲਾਂਗੇ ਤੁਹਾਡੇ ਕੋਲੋਂ। ਇਹ ਚੀਜ਼ਾਂ ਨਾ ਜਿਵੇਂ ਆਪਾਂ ਨੂੰ ਲੱਗਦਾ ਹੈ ਵੀ ਆਹ ਚੀਜ਼ਾਂ ਐਂ ਨਹੀਂ ਹੁੰਦੀਆਂ, ਜਾਂ ਜਿਵੇਂ ਮੰਨ ਲਓ ਸਾਰੀਆਂ ਚੀਜ਼ਾਂ ਰਿਕਾਰਡ ਦੇ ਵਿੱਚ ਆ ਜਿਹੜੀਆਂ ਤੁਸੀਂ ਐਤਕੀ ਨਾ ਮੈਡਮ DC madam ਨੇ ਇਕੱਲੀ ਇਕੱਲੀ ਸਾਨੂੰ ਏਡੀ ਵੱਡੀ ਲਿਸਟ ਬਣਾ ਕੇ ਦਿੱਤੀ ਹੈ। ਜਿਵੇਂ ਆਂਗਣਵਾੜੀ ਭੈਣ ਜੀ ਆ, ਉਹਨਾਂ ਦੀ ਵੀ ਡਿਊਟੀ ਲੱਗੀ ਆ, ਤੁਸੀਂ ਵੀ ਨਰੇਗਾ ਵਰਕਰ ਨੂੰ ਲੈ ਕੇ ਡੋਰ ਟੂ ਡੋਰ ਹਰੇਕ ਘਰੇ ਸੁਨੇਹਾ ਦੇਣਾ ਵੀ ਐਤਕੀ ਅੱਗ ਨਹੀਂ ਲਾਉਣੀ। ਪਿਛਲੀ ਵਾਰ ਪਰਸੋਂ ਬਰਗਾੜੀ ਸੀ DC ਸਾਹਿਬ ਆਪ, ਹੋ ਸਕਦਾ ਆਪਣੇ ਪਿੰਡ ਵੀ ਆਉਣ, ਉਹ ਪਿੰਡ ਪਿੰਡ ਆਪ ਤੁਰੇ ਫਿਰਦੇ ਆ। ਉਹ ਕਹਿੰਦੇ ਜਿੱਥੇ ਕੋਈ ਸਾਡੀ ਪ੍ਰੋਬਲਮ ਆ ਦੱਸੋ, ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ, ਜੇ ਕੋਈ ਨਹੀਂ ਸੁਖਬੀਰ ਸਰਾਵਾਂ ਚੱਕਦੇ, ਜਿਵੇਂ ਵੀਰ ਜੀ ਨੇ ਦੱਸਿਆ, ਅਸੀਂ ਕਰਾਂਗੇ।
ਉਹ ਜ਼ਿਆਦਾ ਵਾਹਣਗੇ ਜੀ, ਉਹ ਆਖਣਗੇ ਇਕੱਠਾ ਵਾਲੀ ਮਸ਼ੀਨ ਦੇ ਚਕਾਓ ਸਾਡੇ ਵਾਹਣ ਤੁਸੀਂ ਨਹੀਂ ਲਾਉਂਦੇ, ਫਿਰ ਉਹ ਆਖਣਗੇ ਆਂਗਣਵਾੜੀ ਵਰਕਰ ਵੀ ਕਰ ਦੂ।
ਉਹ ਵੀਰ ਜੀ ਚੁਕਾਵਾਂਗੇ, ਉਹ ਅਸੀਂ ਚੁਕਾਵਾਂਗੇ,
ਅਗਲਾ ਜਵਾਬ ਆ ਦਿੰਦਾ ਗਾਂ ਮਸ਼ੀਨ ਲਿਓ ਚਕਾ ਕੇ ਕਰਕੇ ਚਕਾ ਦਿਓ ਫਿਰ।
ਚੁਕਾਉਣ ਵਾਲਾ ਵੀ ਮਸਲਾ ਹੱਲ ਕਰਾਂਗੇ। ਜਿਵੇਂ ਹੁਣ ਤੁਹਾਡੇ ਬੇਲਰ ਬਾਹਰ ਜਾਣ ਦੀ ਸਰਪੰਚ ਸਾਹਿਬ ਨੇ ਦੱਸਿਆ ਵੀ ਸਾਡੇ ਦੋ ਬੇਲਰ ਹੀ ਬਾਹਰ ਚਲੇ ਜਾਂਦੇ ਆ, ਤੇ ਆਪਾਂ ਪਰਾਲੀ ਕਿੱਥੋਂ ਬਣਾਵਾਂਗੇ? ਆਪਾਂ ਇਕੱਲੀ ਇਹ ਨਹੀਂ ਚੁਕਾਉਣਾ ਵੀ ਅਸੀਂ ਬਣਾ ਕੇ ਚੁਕਾਈਏ, ਆਪਣਾ ਉੱਧਰ ਵੀ ਧਿਆਨ ਦੇਈਏ ਵੀ ਜੇ ਆਪਣੇ ਕੋਲੇ ਬੇਲਰ ਨਹੀਂ ਆਉਂਦੇ ਤਾਂ ਆਪਾਂ ਉਹ ਵਿੱਚ ਵੀ ਕਿਵੇਂ ਉਹਦੀ ਪਰਾਲੀ ਨੂੰ ਕਿਵੇਂ ਉਪਜਾਊ ਬਣਾਉਣਾ ਉਹਦੀ ਜ਼ਮੀਨ ਨੂੰ, ਉਹਦੇ ਪਾਸੇ ਵੀ ਧਿਆਨ ਦੇਣਾ ਪੈਣਾ। ਇਹਦੀ ਤਾਂ 2 ਲੱਖ ਮੀਟਰ ਕਟਾਉਣਾ ਕਿੰਨੀ ਕੁ ਚੱਕ ਲੂਗੀ ਇੱਕ ਪੈਸੇ, ਆਪਣੇ ਪਰਾਲੀ ਤਾਂ ਆਪਣੇ ਕੋਲ ਬਹੁਤ ਜ਼ਿਆਦਾ ਹੈ। ਆਪਾਂ ਨੂੰ ਚਾਰ ਚੁਫੇਰੇ ਚਾਰੇ ਸੰਦ ਪਾਸੇ ਦੇਖਣਾ ਪੈਣਾ ਜੇ ਆਪਾਂ ਕਹੀਏ ਵੀ ਇੱਕ ਪਾਸੇ ਚੱਲ ਵੜਾਂਗੇ। ਅਤੇ ਮੈਂ ਇਹੀ ਬਹੁਤਾ ਤੁਹਾਡਾ ਸਮਾਂ ਨਾ ਲੈਂਦਾ, ਤੁਹਾਨੂੰ ਇਹੀ ਕਹੂੰ, ਉਮੀਦ ਰੱਖਦਾ ਵੀ ਜਿਵੇਂ ਤੁਹਾਡਾ ਪਿੰਡ ਪਹਿਲਾਂ ਵੀ ਰਿਹਾ, ਇਸੇ ਤਰ੍ਹਾਂ ਹੀ ਆਪਾਂ ਪਹਿਲੇ ਨੰਬਰ 'ਤੇ ਹੀ ਰਹੀਏ, ਨਾ ਆਪਾਂ ਕਿਸੇ ਵਿੱਚ ਅੱਗੇ, ਕਿਉਂਕਿ ਜੇ ਅੱਜ ਤੁਸੀਂ ਕੋਈ ਇਹੋ ਜਿਹੀ ਅੱਗ ਦਾ ਕੇਸ ਨਹੀਂ ਆਉਂਦਾ, ਤਾਂ ਸਰਪੰਚ ਮੈਂਬਰ ਤੁਹਾਡੇ ਇੱਕ ਡੀਸੀ ਮੀਟਿੰਗ ਜਾਂ ਗ੍ਰਾਂਟਾਂ ਪਿੱਛੇ ਵੀ ਖੜ੍ਹ ਕੇ ਠੋਕ ਕਹਿ ਸਕਦੇ ਆ ਵੀ ਸਾਡਾ ਪਿੰਡ ਇਸ ਤਰ੍ਹਾਂ, ਜਿਵੇਂ ਪਿਛਲੀ ਵਾਰ ਸਰਪੰਚ ਸਾਹਿਬ ਨੇ ਡਿਮਾਂਡ ਰੱਖੀ, ਮੈਨੂੰ ਲੱਗਦਾ ਕਿਸੇ ਨੇ ਨਹੀਂ ਡੀਸੀ ਸਾਹਿਬ ਦੇ ਮੂਹਰੇ ਬੋਲਣ ਦੀ। ਇਹਨਾਂ ਨੇ ਸਾਡੀ ਆਹ ਮੁਸ਼ਕਲ ਦੱਸੀ ਵੀ ਸਾਡੇ ਬਿਲਡਰਾਂ ਨੂੰ ਆਹ ਪ੍ਰੋਬਲਮ ਆ, ਉਹਨਾਂ ਨੂੰ ਮਿਲਦਾ ਨਹੀਂ ਸਹੀ ਆ, ਤਾਂ ਉਹ ਗਾਂਹ ਚਲੇ ਗਏ। ਹਾਲਾਂਕਿ ਬਿਲਡਰ ਐਸੋਸੀਏਸ਼ਨ ਵੀ ਰੱਖ ਰਹੀ ਹੈ, ਪਰ ਸਰਪੰਚ ਸਾਹਿਬ ਨੇ ਰੱਖੀ ਹੈ ਗੱਲ। ਉਹਦੇ ਨਾਲ ਜਿੰਨੇ ਕੁ ਜੋਗਾ ਮੈਂ ਪਹਿਲੀ ਵਾਰੀ ਸੀ, ਮੈਨੂੰ ਬਹੁਤੀ ਡਿਟੇਲ ਦਾ ਪਤਾ ਨਹੀਂ, ਪਰ ਫਿਰ ਵੀ ਮੈਂ ਡੀਸੀ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ ਜੇ ਮੈਨੂੰ ਡਿਊਟੀ ਲਵਾਉਣੀ ਹੈ, ਮੈਨੂੰ ਲਾਉਣਾ ਤਾਂ ਮੈਨੂੰ ਬਿਜਲੀ ਬੋਰਡ ਵੱਲੋਂ ਫ੍ਰੀ ਕਰੋ। ਮੈਂ ਡੋਰ ਟੂ ਡੋਰ ਜਾ ਕੇ ਜਿੰਨੀਆਂ ਮੁਸ਼ਕਲਾਂ ਫੇਰ ਹੀ ਸੁਣ, ਮੈਂ ਉੱਥੇ ਮਹਿਕਮੇ ਦੀ ਸੁਣੂੰਗਾ ਜਾਂ ਤੁਹਾਡੇ ਪਾਸੇ ਆਊਂਗਾ। ਉਹਨਾਂ ਨੇ ਮੈਨੂੰ ਸਪੈਸ਼ਲ ਬਹਾ ਕੇ ਕਹਿੰਦੇ ਉੱਧਰੋਂ ਤੈਨੂੰ ਫ੍ਰੀ ਕਰ ਦਿੰਦੇ, ਇੱਧਰ ਕੰਮ ਕਰ। ਮੈਂ ਕਿਹਾ ਚੱਲ ਠੀਕ ਹੈ ਮੈਡਮ ਜੀ, ਕੰਮ ਕਰਾਂਗੇ, ਤੁਹਾਡੇ ਨਾਲ ਆ, ਸਾਰਿਆਂ ਦੇ ਨਾਲ। ਵੇਖੋ ਜਥੇਬੰਦੀ ਦੇ ਪ੍ਰਧਾਨ ਸਾਹਿਬ ਬੈਠੇ ਆ, ਸੈਕਟਰੀ ਬੈਠੇ ਆ, ਮੈਂ ਇਹਨਾਂ ਦੀਆਂ ਗੱਲਾਂ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਜੇ ਤੁਹਾਨੂੰ ਸਰਕਾਰ ਵੱਲੋਂ ਪੈਸੇ ਮਿਲ ਜਾਣ ਅਸੀਂ ਆਪੇ ਹੀ ਸੰਭਾਲ ਲਈਏ ਪਰਾਲੀ। ਜੇ ਕੋਈ ਕਿੱਲੇ ਦੇ ਏਕੜ ਦੇ ਪੈਸੇ ਮਿਲਣ ਅਸੀਂ ਆਪੇ ਆਪਦਾ ਕੋਈ ਨਾ ਕੋਈ ਅਰੇਂਜਮੈਂਟ ਕਰਾਂਗੇ, ਜਾਂ ਸਾਨੂੰ ਕੋਈ ਉਹ ਵੀ ਚੀਜ਼ ਠੀਕ ਹੈ ਉਹਨਾਂ ਦੀ, ਪਰ ਉਹਨੂੰ ਜੇ ਆਪਾਂ ਢੰਗ ਨਾਲ ਗੱਲ ਕਰਾਂਗੇ ਤਾਂ ਵਧੀਆ। ਜੇ ਹੁਣ ਆਪਾਂ ਆਮ ਲੀਡਰਾਂ ਦੇ ਬਿਆਨ ਸੁਣਦੇ ਹਾਂ, ਕੋਈ ਵੀ ਪ੍ਰਧਾਨ ਵੱਡਾ ਜਾਂ ਜ਼ਿਲ੍ਹਾ ਪ੍ਰਧਾਨ ਆ ਸੈਕਟਰੀ, ਉਹ ਕੋਈ ਨਹੀਂ ਕਦੇ ਵੀ ਅੱਗ ਲਾਉਣ ਨੂੰ ਕਹਿੰਦਾ। ਉਹ ਕਹਿੰਦਾ ਵੀ ਅੱਗ ਲਾਉਣ ਦੇ ਮੈਂ ਹੱਕ 'ਚ ਨਹੀਂ, ਪਰ ਸਰਕਾਰ ਨੂੰ ਡਿਮਾਂਡ ਰੱਖਦਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਕੋਈ ਇਹਦੀ ਮਦਦ ਕਰੋ ਸਾਡੀ, ਵੀ ਅਸੀਂ ਅੱਗ ਨਾ ਲਾਈਏ। ਐਂ ਨਹੀਂ ਵੀ ਜੇ ਆਪਾਂ ਅੱਗ ਲਾਉਣ ਦੇ ਵਿੱਚ ਤਾਂ ਪਤਾ ਵੀ ਸਾਰਿਆਂ ਨੂੰ ਨੁਕਸਾਨ ਆ, ਸਿਹਤ ਪ੍ਰਤੀ ਤਾਂ ਸਾਰਿਆਂ ਦਾ ਹੀ ਹੈਗਾ। ਵੇਖੋ ਜੇ ਆਪਾਂ ਮੰਨ ਲਓ ਧੂੰਆਂ ਹੁੰਦਾ ਜਾਂ ਸਿਹਤ, ਆਪਾਂ ਕਹਿ ਦਿੰਦੇ ਕੁਦਰਤੀ ਗੱਲ ਹੋ ਜਾਂਦੀ, ਆਪਾਂ ਕਹਿੰਦੇ ਯਾਰ ਧੂੰਏ ਨਾਲ ਬਿਮਾਰ ਹੋ ਜਾਂਗੇ, ਹੁੰਨੇ ਵੀ ਆ। ਤੁਸੀਂ ਤਜਰਬਾ ਕਰਕੇ ਦੇਖ ਲਓ 4 ਸਾਲ ਪਹਿਲਾਂ, ਅੱਜ ਤੋਂ 4 ਸਾਲ ਪਹਿਲਾਂ ਤੇ ਹੁਣ ਦਾ ਵੇਖ ਲਓ ਵੀ ਕਿੰਨਾ ਧੂੰਆਂ ਘੱਟ ਗਿਆ। ਆਪਾਂ ਨੂੰ ਇਕੱਲੇ ਧੂੰਏ ਨਾਲ ਨਹੀਂ ਬਚਣ ਦੀ ਲੋੜ, ਜੇ ਆਪਾਂ ਅੱਗੇ ਧੂੰਆਂ ਬਚ ਕੇ ਸਿਹਤ ਨੂੰ ਠੀਕ ਕਰ ਲਾਂਗੇ। ਹੁਣ ਆਪਾਂ ਸਾਰੇ ਜ਼ਿਮੀਂਦਾਰ ਭਰਾ ਬੈਠੇ, ਮੈਂ ਵੀ ਇੱਕ ਛੋਟਾ ਜਿਹਾ ਜ਼ਿਮੀਂਦਾਰ ਹਾਂ। ਕਈ ਵਾਰੀ ਤੁਸੀਂ ਕਹਿਣਾ ਸ਼ਾਇਦ ਆਪਦੀਆਂ ਗੱਲਾਂ ਸੁਣਾਈ ਨੇ, ਪਰ ਜਿਹੜਾ ਗੱਲਾਂ ਕਰਦਾ ਸੁਣਾਉਣੀਆਂ ਜ਼ਰੂਰ ਆ, ਪੈਂਦੀਆਂ ਵੀ ਅਸੀਂ ਚੰਗਾ ਕਿੰਨਾ ਖਾਂਦੇ ਹਾਂ। ਅਸੀਂ ਧੂੰਏ ਦੀ ਗੱਲ ਛੱਡੋ, ਅਸੀਂ ਸਾਡੇ ਕੋਲੇ ਜ਼ਿਮੀਂਦਾਰ ਬੈਠੇ ਬਿਨਾਂ ਰੇਹ ਸਪਰੇਅ ਤੋਂ ਅਸੀਂ ਇੱਕ ਕਿੱਲਾ ਵੀ ਨਹੀਂ ਬੀਜ ਸਕਦੇ ਕਣਕ ਦਾ। ਕਦੇ ਅਸੀਂ ਸਾਡੇ ਕੋਲੇ ਆਲੂ ਆਪਦੇ ਹੋ ਜਾਂਦੇ ਆ, ਕਦੇ ਅਸੀਂ ਆਪਦੇ ਆਲੂ ਨਹੀਂ ਘਰ ਦੇ ਬੀਜ ਸਕਦੇ, ਕਦੇ ਗੰਢੇ ਵੀ ਨਹੀਂ ਬੀਜੇ ਹੋਣੇ। ਮੈਂ ਆਪਦੇ ਤੌਰ 'ਤੇ ਗੱਲ ਦੱਸਦਾ, ਮੇਰਾ ਨਾ 3 ਕਨਾਲਾਂ ਥਾਂ ਵਲਿਆ ਹੋਇਆ, 2 ਕਨਾਲਾਂ ਕਣਕ ਬੀਜਦਾ ਜਿਹੜੇ ਬਿਨਾਂ ਰੇਹ ਸਪਰੇਅ ਤੋਂ, ਵਧੀਆ 45 ਮਣ ਝੜਦੀ ਹੈ। ਜੇ ਮੇਰੇ ਕੋਲੇ ਮਟਰ ਆਪਦੇ ਘਰ ਦੇ ਬੀਜ ਕੇ ਹਰੇ ਕੱਢ ਕੇ ਫਰਿੱਜ 'ਚ ਰੱਖ ਲਾਂ, 15-20 ਕਿਲੋ ਸੁਕਾਉਣਾ, ਛੋਲੇ, ਗੰਢੇ, ਆਲੂ, ਇੱਕ ਵੀ ਚੀਜ਼ ਬਾਹਰੋਂ ਨਹੀਂ ਲੈਂਦਾ। ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਮੈਂ ਪ੍ਰੇਰਿਤ ਕਰੂੰਗਾ, ਸ਼ਾਇਦ ਬਾਅਦ 'ਚ ਤੁਸੀਂ ਐਂ ਨਾ ਕਹੋ ਐਸਡੀਓ ਸਾਹਿਬ ਦਾ ਯਾਰ ਇਹ ਤਾਂ ਡੂਢ ਡੂਢ ਲੱਖ ਲੈਂਦੇ ਆ ਤਨਖਾਹ, ਇਹਨਾਂ ਨੂੰ ਗੱਲਾਂ ਆਉਂਦੀਆਂ। ਪਰ ਯਾਰ ਆਪਣੀ ਸਿਹਤ ਪ੍ਰਤੀ ਜ਼ਰੂਰ ਧਿਆਨ ਦਿਓ। ਜੇ ਸਾਡੀ ਸਿਹਤ ਆ ਤਾਂ ਫੇਰ ਹੀ ਆ, ਆਪਣਾ ਸਾਡੀ ਸਿਹਤ ਨਹੀਂ ਠੀਕ ਨਾ, ਸਾਡੇ ਸਾਹਮਣੇ ਕਰੋੜ ਰੁਪਈਆ ਰੱਖ ਦਿਓ, ਤੁਹਾਨੂੰ ਉਹ ਚੰਗਾ ਨਹੀਂ ਲੱਗਣਾ। ਪੈਸੇ ਨੂੰ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਸਾਡਾ ਯਾਰ ਪੈਸੇ ਕਿੱਥੋਂ ਲਈਏ, ਪਰ ਮੈਂ ਤਾਂ ਕਹਿੰਦਾ ਵੀ ਜੇ ਤੁਸੀਂ ਆਪਣੀ ਸਿਹਤ ਲਈ ਆਪਣੇ ਪਿੰਡ ਤੋਂ ਸ਼ੁਰੂ ਕਰੋ, ਆਪਣੇ ਘਰ ਤੋਂ ਸ਼ੁਰੂ ਕਰੀਏ, ਆਪਣੀ ਸਿਹਤ ਪ੍ਰਤੀ ਇਹ ਸਾਰਾ ਜਿਹਾ ਪਰਾਲੀ ਵਾਲਾ ਵੀ ਦੇਖੀਏ ਤਾਂ ਸ਼ੁਰੂ ਹੋਇਆ ਸਿਹਤ ਤੋਂ ਹੀ ਸ਼ੁਰੂ ਹੁੰਦਾ, ਇਹਦੇ ਨਾਲ ਸਿਹਤ ਦੇ ਨੁਕਸਾਨ ਹੁੰਦੇ ਆ। ਅਤੇ ਮੈਂ ਇਹ ਵੀ ਅਪੀਲ ਕਰੂੰਗਾ ਵੀ ਆਪਾਂ ਘਰ ਘਰ ਆਪਣੀ ਸਬਜ਼ੀ, ਹਰੇਕ ਚੀਜ਼ ਆਪਣੀ ਲਾਈਏ, ਕਿਉਂਕਿ ਮੈਂ ਤਾਂ ਇਹ ਗੱਲ ਕਹਿੰਦਾ ਮੈਂ ਲਾਉਣਾ ਹੈ।
ਰੋਜ਼ 20 ਕਿਲੋਮੀਟਰ ਸਾਈਕਲ ਚਲਾ ਕੇ ਫਿਰ ਘਰੇ ਵੜੀਦਾ ਹੈ। ਅਸੀਂ ਕੰਮ, ਸਾਡੇ ਜੱਟਾਂ ਦੇ ਮੁੰਡੇ ਤਾਂ ਬਿਲਕੁਲ ਕੰਮ ਛੱਡ ਗਏ। ਅਸੀਂ ਦਿਹਾੜੀ ਤੇ ਵੀ ਜੇ ਮਸ਼ੀਨ ਲਾਉਣਾ, ਰੇਹ ਪਾਉਣੀ ਆ, ਤਾਂ ਵੀ ਅਸੀਂ ਪ੍ਰਤੀ ਬੋਰੀ ਤੇ ਅਸੀਂ, ਮੈਂ ਬਾਜੇਖਾਨੇ ਵੀ ਡਿਊਟੀ ਆਉਣ ਤੇ ਸਾਈਕਲ ਤੇ ਪਰਹੇਜ਼ ਨਹੀਂ ਕਰਦਾ, ਕਈ ਵਾਰੀ ਆ ਜਾਂਦੇ ਆ, ਗੱਡੀ ਤੇ ਵੀ ਆਈਦਾ, ਸਿਆਲ ਨੂੰ ਸਾਈਕਲ ਤੇ ਵੀ ਆਈਦਾ। ਕਹਿਣ ਦਾ ਮਤਲਬ ਆਪਣੀ ਸਿਹਤ ਪ੍ਰਤੀ ਵੀ ਤੁਸੀਂ ਜ਼ਰੂਰ ਧਿਆਨ ਦਿਓ, ਸਿਹਤ ਦੇ ਸੰਬੰਧ ਦੀ ਇਹ ਵਿਸ਼ਾ। ਬਾਕੀ ਮੈਂ ਤੁਹਾਨੂੰ ਉਮੀਦ ਰੱਖਦਾ ਵੀ ਜਦੋਂ ਆਪਣਾ ਕਿਸੇ ਨਾਲ ਵਾਹ ਪਊਗਾ, ਪਹਿਲਾਂ ਆਪਣਾ ਵਾਹ ਨਹੀਂ ਸੀਗਾ, ਜਦੋਂ ਹੁਣ ਆਪਾਂ ਇੱਕ ਦੂਜੇ ਨਾਲ ਜੁੜਾਂਗੇ। ਪਹਿਲਾਂ ਠੀਕ ਹੈ ਬਿਜਲੀ ਮਹਿਕਮੇ ਦੇ ਤੁਹਾਡੇ ਕੋਲੇ ਕਿਤੇ ਆ ਜਾਂਦੇ ਸੀ ਜਾਂ ਲੋੜ ਪੈਂਦੀ ਸੀ, ਤੁਸੀਂ ਜਾ ਵੜਦੇ ਸਪਲਾਈ ਤੱਕ। ਜੇ ਹੁਣ ਆਪਾਂ ਮਹੀਨਾ ਤੋਂ 2 ਮਹੀਨੇ ਤੁਹਾਡੇ ਡੇਢ ਮਹੀਨਾ ਵਿਚਰਾਂਗੇ, ਜਦੋਂ ਤੁਹਾਡੇ ਕੋਲੇ ਇਕੱਲੇ ਇਕੱਲੇ ਤੱਕ ਮੇਰੀ ਕੋਸ਼ਿਸ਼ ਕਰੂਗੀ, ਤੁਹਾਡੇ ਕੋਲ ਸਾਰਿਆਂ ਕੋਲੇ ਆਵਾਂਗੇ ਵੀ ਜਿੰਨਾ ਕੋਈ ਡਿਊਟੀ ਇਸ ਕੰਮ ਤੇ ਹੋਰ ਕੰਮ ਹੀ ਨਹੀਂ, ਤੇ ਡਿਊਟੀ ਨੂੰ ਆਪਾਂ ਆਪਦੀ ਇਮਾਨਦਾਰੀ ਨਾਲ ਵੀ ਨਿਭਾਵਾਂਗੇ, ਵੀ ਜਿੱਥੇ ਵੀ ਲੋੜ ਪਈ ਤੁਹਾਡੇ ਨਾਲ ਖੜਾਂਗੇ। ਤੇ ਮੈਂ ਇਹਨੂੰ ਬਸ ਇਹੀ ਉਮੀਦ ਆ ਤੁਹਾਡੇ ਸਾਰਿਆਂ ਤੋਂ ਵੀ ਆਪਾਂ ਜਿਵੇਂ ਅੱਗੇ ਆਪਣਾ ਪਿੰਡ ਆ ਉਵੇਂ ਰਹੀਏ। ਜੇ ਕੋਈ ਤੁਹਾਡੀ ਪ੍ਰੋਬਲਮ ਹੋਈ ਤਾਂ ਜ਼ਰੂਰ ਦੱਸਾਂਗੇ। ਸੈਕਟਰੀ ਸਾਹਿਬ, ਜੇ ਕਿਸੇ ਦੀ ਕੋਈ ਪ੍ਰੋਬਲਮ ਨਾ ਪਲੀਜ਼ ਇੱਕ ਇੱਕ ਕਰਕੇ ਤੇ ਸੈਕਟਰੀ ਸਾਹਿਬ ਲਿਖੀ ਜਾਣਗੇ, ਟੈਲੀਫੋਨ ਨੰਬਰ ਲਿਖ ਕੇ, ਨਾਂ ਲਿਖ ਕੇ ਬਕਾਇਦਾ, ਫਿਰ ਅਸੀਂ ਗਾਂਹ ਦੱਸਣ ਵਾਲੇ ਤਾਂ ਹੀ ਬਣਾਂਗੇ। ਤੇ ਉਹ ਤੁਸੀਂ ਇੱਕ ਇੱਕ ਕਰਕੇ ਸਾਨੂੰ ਲਿਖਾ ਸਕਦੇ ਹੋ।